ਅਸੀਂ ਇਕੱਠੇ ਰਹਿਣੇ ਆ। ਜ਼ਿਮੀਂਦਾਰ ਬੰਦੇ ਹੋਣ ਨਾਲ ਜਿਹੜੇ ਮੰਨ ਲਾ ਜਨਰਲ ਬੰਦੇ, ਸਾਡਾ ਉਹਨਾਂ ਨਾਲ ਵਧੀਆ ਬਹਿਣੀ ਉੱਠਣੀ ਆ, ਸਾਰਿਆਂ ਨਾਲ ਸਾਡਾ ਵਰਤ ਵਰਤੇਵਾ, ਵਿਆਹ ਸ਼ਾਦੀ ਇਕੱਠੇ ਬਹਿੰਦੇ ਆ, ਖਾਣੇ ਪੀਣੇ, ਸਾਡੇ ਆਉਂਦੇ ਜਾਂਦੇ ਵੀ ਆ। ਐਡਾ ਸਾਡੇ ਪਿੰਡਾਂ ਦੇ ਵਿੱਚ ਕੋਈ ਵਿਤਕਰਾ ਹੈ ਨਹੀਂ ਜਿੱਡੀ ਉਹ ਗੱਲ ਚਲਾਈ ਜਾਂਦਾ। ਇਹ ਉਹਦੀ ਬਹੁਤ ਮਾੜੀ ਗੱਲ ਆ, ਜਿਹੜਾ ਮੰਨ ਲਓ ਜੱਟਾਂ ਬਾਬਤ ਚ ਕਿਸੇ ਦੀ ਧੀ ਭੈਣ ਦੀ ਇੱਜ਼ਤ ਬਾਰੇ ਬੋਲਣਾ ਬਹੁਤ ਮਾੜੀ ਗੱਲ ਆ। ਪਰ ਅਸੀਂ ਅੱਜ ਤੱਕ ਨਹੀਂ ਵੇਖਿਆ ਕਿ ਇਹਨਾਂ ਧੱਕਾ। ਹਾਂ, ਜੇ ਕੋਈ ਇੱਕ ਅੱਧਾ ਬੰਦਾ ਮਾੜਾ, ਜਨਰਲ ਬੰਦਾ ਕੋਈ 100 ਚੋਂ ਇੱਕ ਮਾੜਾ ਤੇ ਇੱਕ ਨੂੰ ਨਿੰਦੋ ਨਾ ਸਾਰੇ, ਮਤਲਬ ਸਾਰਿਆਂ ਨੂੰ ਆਪਾਂ ਮਾੜੇ ਨਹੀਂ ਕਹਿ ਸਕਦੇ। ਸਾਡੇ ਤਾਂ ਵਧੀਆ ਤਾਲਮੇਲ ਆ ਲੋਕਾਂ ਦਾ ਜੀ, ਅਸੀਂ ਤਾਂ ਵਧੀਆ ਵਰਤਦੇ ਆ। ਸਾਡੇ ਤਾਂ ਵਿਆਹ ਸ਼ਾਦੀ ਆਉਂਦੇ ਆ, ਇਕੱਠੇ ਖਾਣੇ ਪੀਂਦੇ ਆ। ਇੱਥੇ ਮੁੰਡੇ ਆ ਸਾਡੇ ਨਾਲ 20-20 ਸਾਲਾਂ ਦਾ ਵਾ, ਨਿੱਕੀ ਨਿੱਕੀ ਉਮਰ ਦੇ ਸੀ, ਉਹਨਾਂ ਦੇ ਨਾਲ ਰਹਿੰਦੇ ਆ, ਇਕੱਠੇ ਬਹਿ ਕੇ ਖਾਂਦੇ ਆ। ਸਾਡੇ 'ਚ ਕੋਈ ਭੇਦਭਾਵ ਹੈ ਨਹੀਂ ਜੀ ਇਹ ਗੱਲਾਂ ਦਾ।
ਫਿਰ
ਕੀ ਚੱਕਰ ਹੈ ਜੀ, ਉਹ ਤਾਂ ਨਾ ਇੱਕ ਆਮ ਲੋਕ ਜਿਹੜੇ ਮਤਲਬ ਨਹੀਂ ਇਹ ਗੱਲ ਨੂੰ ਸਮਝਦੇ, ਉਹ ਬੁੱਝਦੇ ਨਹੀਂ, ਉਹਨਾਂ ਦਾ ਤਾਂ ਨਾ ਇੱਕ ਵਿਊ ਲੈਣ ਦਾ ਮਤਲਬ ਆ। ਕਿਉਂਕਿ ਉਹਨੂੰ ਤੁਸੀਂ ਵੇਖੋ ਵੀ ਇੰਨੀਆਂ ਗਾਲਾਂ ਕੱਢਦੇ ਲੋਕ, ਕਮੈਂਟਾਂ ਦੇ ਵਿੱਚ ਪੜੋ, ਉਹ ਤਾਂ ਬੰਦਾ ਨਾ ਕੁਝ ਖਾ ਕੇ ਮਰ ਜਾਏ, ਅਗਲਾ ਗਾਲ ਨਹੀਂ ਲੈਂਦਾ ਕਿਸੇ ਤੋਂ। ਉਹਨਾਂ ਨੂੰ ਲੋਕ ਇੰਨੀਆਂ ਗਾਲਾਂ ਕੱਢਦੇ, ਇੰਨਾ ਮੰਦਾ ਬੋਲਦੇ ਆ, ਤੇ ਉਹ ਨਾ ਬੰਦਾ ਕੁਝ ਖਾ ਕੇ ਮਰ ਸਕਦਾ ਜੇ ਬੰਦਾ ਚਾਹਵੇ ਤਾਂ। ਪਰ ਉਹਦੀ ਜਿਵੇਂ ਮੰਨ ਲਓ ਕੱਲੀ ਵਿਊ ਲੈਣ ਤੱਕ, ਉਹਦੀ ਲੋਕਾਂ 'ਚ ਕੱਲਾ ਫੇਮਸ ਹੋਣ ਵਾਸਤੇ ਉਹ ਤਾਂ ਇਹ ਕਰਦਾ, ਕਿਉਂਕਿ ਉਹ ਤਾਂ ਸਰਦਾ ਵਰਦਾ ਬੰਦਾ ਜੀ, ਉਹਨੇ ਤਾਂ ਕਿਸੇ ਤੋਂ ਮੰਗਣਾ ਨਹੀਂ, ਮਾੜਾ ਮੋਟਾ ਟਾਈਮ ਪਾਸ ਉਹਦਾ ਹੁੰਦਾ, ਪੜ੍ਹਿਆ ਲਿਖਿਆ। ਤੇ ਸਾਡੇ ਵਰਗੇ ਬੰਦਿਆਂ ਨੇ, ਐਸੀ ਬੰਦਿਆਂ ਤਾਂ ਸਾਂਝ ਹੀ ਬਹੁਤ ਜਨਰਲ ਬੰਦਿਆਂ ਨਾਲ, ਕਿਸੇ ਤੋਂ ਲੈਣਾ ਕਿਸੇ ਤੋਂ ਦੇਣਾ, ਪਿੰਡ 'ਚ ਵਰਤ ਵਰਤੇਵਾ। ਉਹ ਨਾ ਮਤਲਬ ਜਾਤੀਵਾਦ ਉਹ ਵਧਾਉਂਦਾ ਹੈ ਨਹੀਂ, ਜਾਤੀਵਾਦ ਉਹ ਤਾਂ ਵਧਾਉਣਾ ਉਹ ਤਾਂ ਜੀ। ਜਿਵੇਂ ਪੜ੍ਹਿਆ ਲਿਖਿਆ ਬੰਦਾ ਤਾਂ ਵਧਾਉਂਦਾ ਪਿੰਡਾਂ ਦੇ ਵਿੱਚ, ਉਹਦੇ ਨਾਲ ਤਾਂ ਗਲਤ ਹੁੰਦਾ ਕੰਮ।
ਲੱਗਦਾ ਨਹੀਂ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਹੈ ਬਈ, ਭਾਈਚਾਰੇ ਨੂੰ ਵੀ ਅੱਗੇ ਹੋ ਕੇ ਬੋਲਣਾ ਚਾਹੀਦਾ ਜਿਵੇਂ ਤੁਸੀਂ ਬੋਲ ਰਹੇ ਹੋ?
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਵੀ ਸਾਰੇ, ਅਸੀਂ ਤਾਂ ਕਹਿੰਦੇ ਸਾਰੇ ਪੰਜਾਬ ਦੇ ਵਿੱਚ ਹੀ ਸਾਡੇ ਐਸਸੀ ਸਮਾਜ ਇਹਨਾਂ ਦੇ ਵਿਰੁੱਧ ਬੋਲੇ, ਕਿਉਂਕਿ ਇਹਨਾਂ ਨੂੰ ਇਹ ਨੱਥ ਪੈਣੀ ਚਾਹੀਦੀ, ਇਹ ਬੋਲ ਨਾ ਸਕੇ, ਇਹ ਕਿਸੇ ਢੰਗ ਨਾਲ ਮਰਜ਼ੀ ਇਹਨਾਂ ਨੂੰ ਬੰਦ ਕੀਤਾ ਜਾਵੇ। ਹਾਂ, ਜੇ ਕਿਸੇ ਨਾਲ ਊਂ ਧੱਕਾ ਹੁੰਦਾ ਉਹਦੇ ਹੱਕ 'ਚ ਬੋਲੋ। ਆਪਾਂ ਕਿਸੇ ਦੇ ਮਤਲਬ ਜਨਰਲ ਬੰਦੇ ਦੇ ਉਲਟ ਨਾ ਐਸਸੀ ਦੇ ਆਪਾਂ ਕਿਸੇ ਇਹ ਨਹੀਂ ਬੋਲ ਸਕਦੇ। ਜੇ ਉਹਨਾਂ ਨੇ ਵੀਡੀਓ ਪਾਈ ਪਿੱਛੇ ਜੇ ਗਾਣਾ ਗਾ ਕੇ, ਕੱਲ ਨੂੰ ਹੁਣ ਸਾਡੀਆਂ ਵੀ ਮੰਨ ਲਓ ਭੈਣਾਂ ਗਰੀਬ, ਸਾਡੇ ਐਸਸੀ ਬੰਦੇ ਵਾਧੂ ਖੇਤਾਂ 'ਚ ਪਾਣੀ ਪੱਠਾ ਨੀਰਾ ਲੈਣ ਜਾਂਦੇ ਆ, ਫਿਰ ਕੱਲ ਨੂੰ ਉਹ ਇਹ ਕਰਨਗੇ, ਫਿਰ ਇਹ 'ਚ ਤਾਂ ਵਿਰੋਧ ਤਾਂ ਵਧੂਗੀ ਜੀ। ਕੱਲ ਨੂੰ ਜਦੋਂ ਆਪਾਂ ਕਿਸੇ ਨੂੰ ਮਾੜਾ ਬੋਲਾਂਗੇ ਤਾਂ ਉਹ ਵੀ ਬੋਲਣਗੇ ਜੀ। ਇਹ ਤਾਂ ਫਿਰ ਜਿਹੋ ਜਿਹਾ ਆਪਾਂ ਕਰਾਂਗੇ ਉਹੋ ਜਿਹਾ ਭਰਨਾ ਪੈਣਾ, ਤੇ ਉਹਦਾ ਜਾਣਾ ਕੁਛ ਨਹੀਂ। ਅਸੀਂ ਤਾਂ ਇਹ ਚਾਹੁੰਦੇ ਵੀ ਇਹਨੂੰ ਨੱਥ ਪਵੇ, ਤੇ ਅਸੀਂ ਤਾਂ ਮੰਨ ਲਓ ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਮੰਨ ਲਓ ਸਾਡੇ ਭਾਈਚਾਰੇ 'ਚ ਵਿਤਕਰਾ ਵਧਾਉਂਦੇ ਆ ਇਹੋ ਜਿਹੇ ਬੰਦੇ, ਇਹਨਾਂ ਨੂੰ ਨੱਥ ਪਾਈ ਜਾਵੇ। ਤੇ ਹੋ ਸਕਦਾ ਵੀ ਜੇ ਸਾਡੀ ਇਹ ਸਰਕਾਰ ਤੱਕ ਇਹ ਜਾਂਦੀ ਹੈ ਵੀਡੀਓ, ਤਾਂ ਉਹਨੂੰ ਕਿਸੇ ਤਰੀਕੇ ਨਾਲ ਮਰਜ਼ੀ ਬੰਦ ਕੀਤਾ, ਉਹਦੇ ਚੈਨਲ ਬੰਦ ਕੀਤੇ ਜਾਣ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉਹਦੀ ਕੋਈ ਵੀਡੀਓ ਵੇਖੀ ਨਾ ਜਾਵੇ ਤੇ ਸ਼ੇਅਰ ਨਾ ਕਰੀ ਜਾਵੇ ਜਿਹੜੀ ਇਸ ਤਰ੍ਹਾਂ ਦੀ ਆਉਂਦੀ ਹੈ।
ਭਾਈਚਾਰੇ ਵਾਲਿਆਂ ਨੂੰ ਵੀ ਕੀ ਕਹਿਣਾ ਚਾਹੋਗੇ? ਆਪਣੇ ਭਾਈਚਾਰੇ ਦੇ ਲੋਕ ਵੀ ਜਿਹੜੇ ਉਹਨਾਂ ਦਾ ਕੋਈ ਸਾਥ ਵੀ ਦਿੰਦੇ ਆ ਬਈ, ਹਨਾ?
ਅਸੀਂ ਨਾ ਆਪਦੇ ਭਾਈਚਾਰੇ ਨੂੰ ਇਹੀ ਕਹਿਣਾ ਚਾਹੀਦਾ, ਜਿਹੜੇ ਬੰਦੇ ਉਹ ਗਲਤ ਬੰਦੇ ਦਾ ਸਾਥ ਦਿੰਦੇ ਆ, ਉਹਦੀਆਂ ਵੀਡੀਓ ਵੇਂਹਦੇ ਆ, ਵਾਇਰਲ ਕਰਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਸਾਡੀ ਵੀ ਇਹੋ ਜਿਹੇ ਗਲਤ ਬੰਦਿਆਂ ਦਾ ਸਾਥ ਨਾ ਦਿਓ। ਹਾਂ, ਜੇ ਕਿਸੇ ਨਾਲ ਧੱਕਾ ਹੁੰਦਾ ਅਸੀਂ ਵੀ ਤੁਹਾਡੇ ਨਾਲ ਖੜਦੇ ਹਾਂ। ਅਸੀਂ ਕਿਹੜਾ ਕੋਈ ਤਕੜੇ ਬੰਦੇ ਚ, ਅਸੀਂ ਵੀ ਐਸਸੀ ਬੰਦੇ ਹੀ ਆ। ਜੇ ਕਿਸੇ ਇੱਕ ਨਾਲ ਕੋਈ ਧੱਕਾ ਹੁੰਦਾ ਤਾਂ ਉਹਦਾ ਸਾਥ ਦਿਓ, ਜਿੱਥੇ ਸੱਦੋ ਅਸੀਂ ਹਾਜ਼ਰ ਹੋਵਾਂਗੇ, ਪਰ ਇਹੋ ਜਿਹੇ ਕੰਮਾਂ 'ਚ ਉਸ ਬੰਦੇ ਦਾ ਸਹਿਯੋਗ ਨਾ ਦਿਓ। ਅਸੀਂ ਰਿਕਵੈਸਟ ਕਰਦੇ ਹਾਂ ਸਾਰੇ ਭਾਈਚਾਰੇ ਨੂੰ, ਆਪਦੇ ਸਾਰੇ ਭੈਣ ਭਰਾਵਾਂ ਨੂੰ ਵੀ ਇਹੋ ਜਿਹੇ ਬੰਦੇ ਦਾ ਸਾਥ ਛੱਡੋ ਨਾ, ਉਹਦਾ ਸਾਥ ਦਿਓ, ਉਹਦੀਆਂ ਵੀਡੀਓ ਨਾ ਸ਼ੇਅਰ ਕਰੋ। ਇਹ ਗਲਤ ਕੰਮ ਹੈ, ਇਹਦੇ ਨਾਲ ਫੁੱਟ ਵੱਧਦਾ, ਘਟਦਾ ਨਹੀਂ। ਇਹਨਾਂ ਨੇ ਤਾਂ ਹਿੰਦੂ ਮੁਸਲਮਾਨ ਵਾਲਾ ਕੰਮ ਚਲਾਤਾ ਆਪਣੇ ਸਿੱਖ ਭਾਈਚਾਰੇ 'ਚ ਹੀ ਉਹਦੀ ਫੁੱਟ ਪਾਈ ਜਾਂਦਾ। ਜੇ ਜੀ ਹਿੰਦੂ ਆਪਣਾ ਹਿੰਦੂ ਸਿੱਖ 'ਚ ਪਾਈ ਜਾਂਦੇ ਆ ਜਿਵੇਂ, ਉਹ ਜੀ ਇਹ ਫੁੱਟ ਇੱਥੇ ਆਪਣੇ ਪੰਜਾਬੀਆਂ 'ਚ ਹੀ ਪਾਉਣੀ ਸ਼ੁਰੂ ਕਰਤੀ, ਕਿਉਂਕਿ ਆਪਾਂ ਸਾਰੇ ਪੰਜਾਬੀ ਆ। ਜੇ ਇਹ ਕੰਮ ਹੋਊਗਾ ਤਾਂ ਇਹਦੇ ਨਾਲ ਇਹ ਵਿਤਕਰਾ ਵਧੂਗਾ ਜਾਤ ਪਾਤ ਦਾ, ਘਟਣਾ ਨਹੀਂ, ਵਧੂਗਾ। ਹੁਣ ਤਾਂ ਜਾਤ ਪਾਤ ਹੈ ਨਹੀਂ, ਠੀਕ ਆ, ਪਹਿਲਾਂ ਹੁੰਦੀ ਸੀ। ਜੇ ਕੋਈ ਇੱਕ ਅੱਧਾ ਬੰਦਾ ਕਰਦਾ ਸਾਡੇ ਪਿੰਡ ਮੰਨ ਲਓ ਕਿਸੇ ਪਿੰਡ ਵੀ ਹੁੰਦੀ ਆ, ਉਹ ਇੱਕ ਅੱਧਾ ਬੰਦਾ ਕਰਦਾ ਤਾਂ ਤੁਸੀਂ ਉਹ ਬੰਦੇ ਨੂੰ ਛੱਡ ਦਿਓ ਮਾੜਾ ਤਾਂ। ਆਪਣੇ ਐਸਸੀ ਬੰਦੇ ਨੂੰ ਮੈਂ ਇਹ ਬੇਨਤੀ ਕਰਦਾ ਵੀ ਤੁਹਾਨੂੰ ਲੱਗਦਾ ਵੀ ਫਲਾਨਾ ਬੰਦਾ ਮਾੜਾ, ਨੂੰ ਛੱਡ ਦਿਓ, ਦੂਜੇ ਤਾਂ ਨਹੀਂ ਕਰਦੇ। ਦੂਜਿਆਂ ਮਗਰ ਲੱਗ ਕੇ, ਉਹ ਇੱਕ ਬੰਦੇ ਮਗਰ ਲੱਗ ਕੇ ਦੂਜਿਆਂ ਨੂੰ ਤਾਂ ਨਹੀਂ ਆਪਾਂ ਨਿੰਦਣਾ। ਇਹ ਮਾੜੀ ਗੱਲ ਆ ਜੀ। ਰੰਗਰੇਟੇ ਵਾਸਤੇ ਅਸੀਂ ਤਾਂ ਬਹੁਤ ਮਾੜੀ ਗੱਲ ਹੈ। ਗੁਰਵਿੰਦਰ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ, ਸਾਡੀ ਵਿਰੋਧਤਾ ਨਾ ਵਧਾ। ਅਸੀਂ ਪਿੰਡ 'ਚ ਹਰ ਇੱਕ ਨਾਲ ਵਰਤਣਾ, ਖੇਤੀਬਾੜੀ ਜਾਣਾ, ਦਿਹਾੜੀ ਦੱਪੇ ਜਾਣਾ, ਕੰਮ ਧੰਦੇ ਜਾਣਾ, ਪੈਸਾ ਧੇਲਾ ਵਰਤਣਾ, ਤੁਸੀਂ ਤਾਂ ਸਰਦੇ ਨਹੀਂ ਵਰਤਣਾ। ਰਿਕਵੈਸਟ ਆ ਵੀ ਇਹ ਗਲਤ ਵੀਡੀਓ ਤੁਸੀਂ ਨਾ ਪਾਓ ਤੇ ਸਾਡੇ ਭਾਈਚਾਰੇ ਨੂੰ ਵੀ ਰਿਕਵੈਸਟ ਆ ਵੀ ਇਹਨਾਂ ਦਾ ਸਹਿਯੋਗ ਨਾ ਕਰਾਇਆ ਜਾਵੇ। ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ। ਗੇਂਦ ਨਾਲ ਉਹਨਾਂ ਦੀ ਚੱਪਲੀ ਡਿੱਗ ਪਈ ਸੀ ਖੇਤ ਦੇ ਵਿੱਚ ਤੇ ਬਾਈ ਲੱਖੇ ਸਿਧਾਣੇ ਨੇ, ਉਹ ਵੀ ਬੰਦਾ ਜਰਨਲ ਹੀ ਸੀ ਜਿਹਨੇ ਉਹ ਮੁੰਡਾ ਕੁੱਟਿਆ ਸੀ, ਤੇ ਬਾਈ ਲੱਖੇ ਸਿਧਾਣੇ ਨੇ ਉਸ ਐਸਸੀ ਬੰਦਿਆਂ ਦਾ ਇੰਨਾ ਸਾਥ ਦਿੱਤਾ, ਉਹਦੇ ਵਿੱਚ ਹਸਪੀਟਲ ਦੇ ਵਿੱਚ ਜਾ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਉੱਥੇ ਉਸ ਬੰਦੇ ਤੇ ਪਰਚਾ ਕਰਾਇਆ, ਲੱਖੇ ਨੇ ਉਦੋਂ ਪੂਰਾ ਜ਼ੋਰ ਲਾ ਕੇ ਉਹਤੇ ਪਰਚਾ ਕਰਾਇਆ। ਤੇ ਪਤਾ ਕੀ, ਜੇਕਰ ਹੁਣ ਅਸੀਂ ਪਿੰਡ ਦੇ ਵਿੱਚ ਰਹਿੰਦੇ ਆ, ਅਸੀਂ ਲੱਖਾਂ ਰੁਪਈਆ ਵਿਆਹਾਂ ਤੇ ਲਾਉਣੇ ਆ, ਅਸੀਂ ਵੀ ਲਾਇਆ, ਅਸੀਂ ਤਿੰਨ ਭਰਾ ਵਿਆਹੇ, ਕੁੜੀ ਵਿਆਹੀ, ਲੋਕਾਂ ਅਸੀਂ ਜਨਰਲ ਬੰਦਿਆਂ ਤੋਂ ਹੀ ਪੈਸਾ ਲਿਆ ਸਾਰਾ, ਅਸੀਂ ਪਿੰਡਾਂ 'ਚੋਂ ਹੀ ਪੈਸਾ ਵਰਤਦੇ ਆ, ਸਾਡੇ ਤਾਂ ਕੋਈ ਭੇਦਭਾਵ ਬਾਈ ਜੀ ਹੈ ਨਹੀਂ ਇਹ। ਤੇ ਅਸੀਂ ਲੱਖੇ ਵਰਗੇ ਭੈਣ ਭਰਾਵਾਂ ਦਾ ਵੀ ਇਸ ਕਰਕੇ ਧੰਨਵਾਦ ਕਰਦੇ ਵੀ ਉਹ ਆਪਦੇ ਜਨਰਲ ਬੰਦਿਆਂ ਦੇ ਵੀ ਉਲਟਾ ਕੇ ਸਾਡੀ ਐਸਸੀ ਬੰਦਿਆਂ ਦੀ ਮਦਦ ਕਰਦੇ ਆ, ਤੇ ਫਿਰ ਇਹ ਭੇਦਭਾਵ ਕਿਉਂ ਵਧਾਉਂਦੇ ਆ ਇਹੋ ਜਿਹੇ ਬੰਦੇ? ਇਹ ਗਲਤ ਗੱਲ ਆ।
ਇਹਦੇ ਖਿਲਾਫ ਇਕੱਠ ਵੀ ਹੋਇਆ ਸੀ ਬਾਈ ਹਨਾ ਲੁਧਿਆਣੇ ਦੇ ਵਿੱਚ, ਜਨਰਲ ਬੰਦਿਆਂ ਨੇ ਵੀ ਕਰਿਆ ਸੀਗਾ, ਮੰਗ ਕਰ ਰਹੇ ਆ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ ਜੀ, ਜਿਹੜਾ ਲੁਧਿਆਣੇ ਉੱਤੇ ਇਕੱਠ ਹੋਇਆ ਸੀ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਇਸ ਗੱਲ ਦੇ ਖਿਲਾਫ ਵਰਖਲਾਫ ਜਿਹੜਾ ਇਹਨਾਂ ਨੇ ਇਕੱਠ ਰੱਖਿਆ ਸੀ, ਉਹ ਹੋਣੀ ਚਾਹੀਦੀ ਹੈ ਕਾਰਵਾਈ, ਕਿਉਂਕਿ ਉਹ ਗਲਤ ਗੱਲ ਆ। ਜਿਹੜਾ ਆਪਾਂ ਜਨਰਲ ਬੰਦਿਆਂ ਨੂੰ ਇਹ ਮੰਨ ਲਓ ਭੰਡਦੇ ਆ, ਜਨਰਲ ਬੰਦਿਆਂ ਦੇ ਅਸੀਂ ਤਾਂ ਮੰਨ ਲਓ ਸਹਿਯੋਗ ਵੀ ਕਰਾਂਗੇ ਇਸ ਗੱਲ 'ਚ ਵੀ ਇਹ ਤੇ ਪਰਚਾ ਹੋਵੇ, ਜੇ ਕਿਤੇ ਸਾਡੀ ਵੀ ਲੋੜ ਆ ਤਾਂ ਅਸੀਂ ਪਹੁੰਚਾਂਗੇ, ਜੇ ਕਹਿਣਗੇ ਨਾ ਤੇ ਜ਼ਰੂਰੀ ਆ ਪਰਚਾ ਹੋਣਾ ਜੀ।